ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਮੰਤਰੀ ਫਸੇ ਕਸੂਤੇ। ਇੱਕ ਪਾਸੇ ਪੰਜਾਬ ਦੇ ਖਜ਼ਾਨੇ ਦੇ ਵਿੱਚ ਕੁਝ ਨਹੀਂ ਹੈ, ਪੰਜਾਬ ਸਰਕਾਰ ਨੇ ਵੱਖ-ਵੱਖ ਵਿਭਾਗਾਂ ਤੋਂ ਪੈਸਾ ਫਿਰ ਦੁਬਾਰਾ ਆਪਣੇ ਖਜ਼ਾਨੇ ਦੇ ਵਿੱਚ ਵਾਪਸ ਕਰਵਾ ਲਿਆ ਹੈ, ਕਿਉਂਕਿ ਪੰਜਾਬ ਨੇ ਮੁ- ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣੀਆਂ ਨੇ, ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੇਣੀਆਂ ਨੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਸਾਹੋ ਸਾਈ ਹੋ ਗਏ ਨੇ ਤੇ ਦੂਸਰੇ ਪਾਸੇ ਇੱਕ ਦੂਜੇ ਨੂੰ ਚੈਲੰਜ ਕੀਤਾ ਜਾ ਰਿਹਾ ਹੈ ਕਿ ਆਜੋ ਭਾਈ ਡੋਪ ਟੈਸਟ ਕਰਾਈਏ, ਚਾਹੇ ਉਹ ਹੋਵੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਹੋਣ, ਚਾਹੇ ਹੋਣ ਉਹ ਆਮ ਆਦਮੀ ਪਾਰਟੀ ਦੇ, ਚਾਹੇ ਹੋਣ ਕਾਂਗਰਸ ਪਾਰਟੀ ਦੇ ਤੇ ਚਾਹੇ ਹੋਣ ਭਾਰਤੀ ਜਨਤਾ ਪਾਰਟੀ ਦੇ। ਤੇ ਦੂਸਰੇ ਪਾਸੇ ਇਹ ਵੀ ਵੱਡੀ ਖਬਰ ਨਸ਼ਰ ਹੋ ਰਹੀ ਹੈ ਕਿ ਇੰਨਾ ਪੈਸਾ ਕਮਾਇਆ, ਚਾਹੇ ਉਹ ਰਾਜਾ ਵੜਿੰਗ ਨੇ, ਚਾਹੇ ਉਹ ਅਮਨ ਅਰੋੜਾ ਨੇ, ਚਾਹੇ ਉਹ ਰਮਨ ਅਰੋੜਾ ਨੇ, ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਚਾਹੇ ਉਹ ਸੁਨੀਲ ਜਾਖੜ ਨੇ। ਮਨੀ ਟ੍ਰੇਲ ਨੂੰ ਲੈ ਕੇ ਵੀ ਵੱਡੀ ਖਬਰ ਆ ਰਹੀ ਹੈ ਕਿ ਸਾਰੇ ਮੰਤਰੀਆਂ ਅਤੇ ਵਿਧਾਇਕਾਂ ਦੇ ਖਾਤੇ, ਉਹਨਾਂ ਦੀਆਂ ਜਾਇਦਾਦਾਂ ਨੂੰ ਚੈੱਕ ਕਰਾਇਆ ਜਾਵੇ ਕਿ ਕਿਵੇਂ ਪੁੱਠੇ ਸਿੱਧੇ ਹੱਥ ਮਾਰ ਕੇ ਮਨੀ ਟ੍ਰੇਲ ਕੀਤਾ ਗਿਆ ਹੈ। ਤੇ ਦੂਸਰੇ ਪਾਸੇ ਇੱਕ ਪਾਸੇ ਕਹਿੰਦੇ ਨੇ ਕਿ ਨਸ਼ੇ ਨੂੰ ਲੈ ਕੇ ਅਸੀਂ ਜੰਗ ਵਿੱਢੀ ਹੋਈ ਹੈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਉਹਨਾਂ ਨਸ਼ਾ ਤਸਕਰਾਂ ਨੂੰ ਖੁਦ ਆਪ ਜਾਂਦੇ ਨੇ ਥਾਣੇ ਅਤੇ ਛੁਡਵਾ ਕੇ ਲੈ ਕੇ ਆਉਂਦੇ ਨੇ ਵੀ ਭਾਈ ਇਹ ਬੇਕਸੂਰ ਨੇ, ਇਹਨਾਂ ਨੂੰ ਛੱਡ ਦਿਓ। ਹਾਲੇ ਕਿ ਉਹ ਸਿਰੇ ਦੇ ਨਸ਼ੇੜੀ, ਸਿਰੇ ਦੇ ਨਸ਼ੇਬਾਜ਼, ਉਹ ਸਿਰੇ ਦੀ ਨਸ਼ਾ ਤਸਕਰੀ ਕਰਦੇ ਨੇ ਤੇ ਬਾਅਦ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਜਿਹੜੇ ਨੇ ਉਹ ਯੂ ਟਰਨ ਲੈ ਲੈਂਦੇ ਨੇ, ਭਾਈ ਇਹ ਨਸ਼ਾ ਕਰਦੇ ਨੇ, ਨਸ਼ਾ ਵੇਚਦੇ ਨਹੀਂ। ਭਾਈ ਭਾਵੇਂ ਕੋਈ ਨਸ਼ਾ ਕਰਦਾ ਹੈ, ਭਾਵੇਂ ਕੋਈ ਨਸ਼ਾ ਵੇਚਦਾ ਹੈ, ਉਹਨਾਂ ਨੂੰ ਯਾਨੀ ਕਿ ਸੁੱਖ ਸਹੂਲਤਾਂ ਕਾਹਦੀਆਂ, ਉਹਨਾਂ ਉੱਤੇ ਉਹਨਾਂ ਉੱਤੇ ਹਮਦਰਦੀ ਕਿਉਂ? ਚਾਹੇ ਵੇਚਦਾ ਹੈ, ਚਾਹੇ ਕੋਈ ਖਾਂਦਾ ਹੈ, ਦੋਵੇਂ ਹੀ ਪਾਪ ਦੇ ਭਾਗੀਦਾਰ ਨੇ, ਦੋਨੋਂ ਹੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਚਾਹੇ ਉਹ ਨਸ਼ਾ ਵੇਚਣ ਵਾਲਾ ਹੈ, ਚਾਹੇ ਉਹ ਨਸ਼ਾ ਖਾਣ ਵਾਲਾ ਹੈ। ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਮੰਤਰੀ kuldeep Singh Dhaliwal ਦੀ। kuldeep Singh Dhaliwal ਨੇ ਪਿਛਲੇ ਦਿਨਾਂ ਦੇ ਵਿੱਚ ਜਾ ਕੇ ਦੋ ਬੰਦੇ ਥਾਣੇ ਦੇ ਵਿੱਚੋਂ ਛੁਡਵਾ ਲਏ। ਪਹਿਲਾਂ ਐਸਐਚਓ ਨੂੰ ਫੋਨ ਕੀਤਾ ਗਿਆ, ਫਿਰ ਉਸ ਤੋਂ ਬਾਅਦ ਥਾਣੇ ਖੁਦ ਪਹੁੰਚੇ ਅਤੇ ਕਿਹਾ ਵੀ ਭਾਈ ਇਹ ਨਸ਼ਾ ਵੇਚਦੇ ਨਹੀਂ, ਇਹ ਨਸ਼ਾ ਕਰਦੇ ਆ। ਇਹ ਨੇ ਸਾਡੇ ਪੰਜਾਬ ਦੇ ਮੰਤਰੀਆਂ ਦੇ ਕੰਮ। ਇੱਕ ਪਾਸੇ ਜੰਗ ਨਸ਼ਿਆਂ ਵਿਰੁੱਧ ਤੇ ਦੂਸਰੇ ਪਾਸੇ ਜਿਹੜੇ ਨਸ਼ਾ ਖਾਂਦੇ ਨੇ ਜਾਂ ਪੀਂਦੇ ਨੇ ਉਹਨਾਂ ਨੂੰ ਮੰਤਰੀ ਖੁਦ ਫੋਨ ਕਰਦੇ ਨੇ, ਭਾਈ ਅਸੀਂ ਤੁਹਾਡੇ ਨਾਲ ਹਾਂ।
ਇਸ ਦਾ ਖੁਲਾਸਾ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਅਨਿਲ ਦੀਕਸ਼ਿਤ ਨੇ ਕੀਤਾ ਹੈ। ਉਹਨਾਂ ਨੇ ਕਿਹਾ ਹੈ kuldeep Singh Dhaliwal ਨੂੰ ਕਿ ਸਪਸ਼ਟੀਕਰਨ ਦੇਣ, ਤੇ ਦੂਸਰੇ ਪਾਸੇ kuldeep Singh Dhaliwal ਕਹਿੰਦੇ ਨੇ ਕਿ ਉਹ ਆਪਣੇ ਸ਼ਬਦ ਵਾਪਸ ਲੈ ਲੈਣ। ਮੈਂ ਤੇ ਭਾਈ ਨਸ਼ਾ ਜਿਹੜੇ ਵੇਚਦੇ ਨੇ ਉਹਨਾਂ ਨੂੰ ਛੁਡਾਉਣ ਵਾਸਤੇ ਨਹੀਂ ਗਿਆ ਸੀ, ਜਿਹੜੇ ਚਿੱਟਾ ਲਾਉਂਦੇ ਨੇ ਮੈਂ ਉਹਨਾਂ ਨੂੰ ਛੁਡਾਉਣ ਵਾਸਤੇ ਥਾਣੇ ਗਿਆ ਸੀ। ਯਾਨੀ ਕਿ ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ। ਭਾਈ ਸਮਝੋ, ਨਸ਼ਾ ਵੇਚਣਾ, ਨਸ਼ਾ ਲਾਉਣਾ ਇੱਕੋ ਹੀ ਗੱਲ ਹੈ। ਜੇਕਰ ਇਹ ਅੱਜ ਨਸ਼ਾ ਲਾ ਲੈਣ, ਚਾਰ ਘਰ ਚਾਰ ਮੁੰਡੇ ਹੋਰ ਲਾਣਗੇ, ਚਾਰ ਘਰਾਂ ਦੇ ਮੁੰਡਿਆਂ ਨੂੰ ਲੈ ਕੇ ਹੋਰ ਬੈਠਣਗੇ। ਇਹ kuldeep Singh Dhaliwal ਨੂੰ ਕਿਉਂ ਨਹੀਂ ਸਮਝ ਆ ਰਿਹਾ? ਤੇ ਦੂਸਰੇ ਪਾਸੇ ਇਹਨਾਂ ਵੱਲੋਂ ਪੁੱਠੇ ਸਿੱਧੇ ਹੱਥ ਮਾਰ ਕੇ ਜਾਇਦਾਦਾਂ ਬਣਾਈਆਂ ਗਈਆਂ ਨੇ। ਸੁਨੀਲ ਕੁਮਾਰ ਜਾਖੜ ਕਹਿੰਦੇ ਨੇ ਕਿ ਇਹਨਾਂ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਹੈ, ਤੇ ਸੁਨੀਲ ਕੁਮਾਰ ਜਾਖੜ ਨੂੰ ਨਹੀਂ ਪਤਾ ਕਿ ਸੈਂਟਰ ਦੇ ਵਿੱਚ ਸਾਡੀ ਸਰਕਾਰ ਹੈ, ਈਡੀ ਅਤੇ ਈਡੀ ਦੇ ਸਰਵਉੱਚ ਅਧਿਕਾਰੀ, ਵਿਜੀਲੈਂਸ, ਸੀਬੀਆਈ ਸਭ ਸੈਂਟਰ ਸਰਕਾਰ ਦੇ ਅੰਡਰ ਹੈ, ਤੇ ਭਾਈ ਉਹਨਾਂ ਤੋਂ ਕਾਰਵਾਈ ਕਰਵਾਓ। ਜਿਹੜੇ ਜਿਹੜੇ ਵਿਧਾਇਕ, ਮੰਤਰੀ, ਪ੍ਰਧਾਨ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਨੇ ਤੇ ਉਹਨਾਂ ਵੱਲੋਂ ਪੁੱਠੇ ਸਿੱਧੇ ਹੱਥ ਮਾਰ ਕੇ ਬਹੁਤ ਸਾਰਾ ਧਨ ਜੋੜਿਆ ਗਿਆ ਆਪਣੇ ਖਾਤਿਆਂ ਦੇ ਵਿੱਚ। kuldeep Singh Dhaliwal ਨੇ ਜ਼ਮਾਨਤ ਉਹਨਾਂ ਦੀ ਕਿਉਂ ਕਰਵਾਈ, ਕਿਉਂ ਥਾਣੇ ਦੇ ਵਿੱਚੋਂ ਛੁਡਵਾਇਆ, ਇਸ ਦਾ ਸਪਸ਼ਟੀਕਰਨ ਹੁਣ ਵਾਰ-ਵਾਰ ਦੇ ਰਹੇ ਨੇ ਵੀ ਭਾਈ ਉਹ ਨਸ਼ਾ ਲਾਉਂਦੇ ਨਹੀਂ ਸੀ, ਉਹ ਨਸ਼ਾ ਵੇਚਦੇ ਨਹੀਂ ਸੀ, ਉਹ ਨਸ਼ਾ ਲਾਉਂਦੇ ਸੀ। ਭਾਈ ਨਸ਼ਾ ਲਾਉਂਦੇ ਸੀ, ਲੇਕਿਨ ਹਮਦਰਦੀ ਹਮਦਰਦ ਨਾ ਬਣੋ। ਜਿਹੜੇ ਨਸ਼ਾ ਲਾਉਂਦੇ ਨੇ, ਨਸ਼ਾ ਕਰਦੇ ਨੇ, ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਚਾਰ ਲੋਕ ਹੋਰ ਖੜਨਗੇ ਵੀ ਭਾਈ kuldeep Singh Dhaliwal ਨੂੰ ਜੇਕਰ ਹਮਦਰਦੀ ਹੈ ਨਸ਼ਾ ਲਾਉਣ ਵਾਲਿਆਂ ਦੇ ਪ੍ਰਤੀ ਤੇ ਫਿਰ ਅਸੀਂ ਵੀ ਲਾਉਂਦੇ ਹਾਂ ਤੇ ਸਾਨੂੰ ਵੀ ਛੁਡਾ ਲਿਆਊਗਾ। ਭਾਈ ਏਦਾਂ ਨਾ ਕਰੋ, ਨਸ਼ੇ ਨੂੰ ਰੋਕੋ, ਨਸ਼ੇ ਨੂੰ ਰੋਕ ਲਾਓ। ਪੰਜਾਬ ਦੀ ਜਵਾਨੀ ਖਤਮ ਹੋ ਗਈ। ਕੈਪਟਨ ਅਮਰਿੰਦਰ ਸਿੰਘ ਨੇ ਵੀ ਉਹੀ ਗੱਲ ਕੀਤੀ ਸੀ, ਲੇਕਿਨ ਨਾ ਉਹਦੇ ਵੱਲੋਂ ਨਸ਼ਾ ਖਤਮ ਕੀਤਾ ਗਿਆ ਤੇ ਤੁਹਾਡੇ ਵੱਲੋਂ ਵੀ ਤਿਲਾਂ ਦਾ ਕੜਾਹ ਬਣਾਇਆ ਜਾ ਰਿਹਾ ਹੈ। ਇਸ ਉੱਤੇ ਸਪਸ਼ਟੀਕਰਨ ਦੇਣਾ ਪਵੇਗਾ, ਲੇਕਿਨ ਇਸ ਦੇ ਉਲਟ ਹੁਣ ਸਪਸ਼ਟੀਕਰਨ ਮੰਗ ਰਹੇ ਨੇ ਕਿ ਤੁਸੀਂ ਆਪਣੇ ਜਿਹੜੇ ਬਿਆਨ ਨੇ ਉਹ ਵਾਪਸ ਲਓ, ਨਹੀਂ ਤਾਂ ਮੈਂ ਤੁਹਾਡੇ ਉੱਤੇ ਮਾਣਹਾਨੀ ਦਾ ਕੇਸ ਕਰਾਂਗਾ। ਇਹ ਕਹਿ ਰਹੇ ਨੇ kuldeep Singh Dhaliwal। ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਦਿਵਾਲਾ ਨਿਕਲ ਗਿਆ ਹੈ। ਵੱਖ-ਵੱਖ ਅਦਾਰਿਆਂ ਕੋਲੋਂ ਜਿਹੜਾ ਪੈਸਾ ਪਿਆ ਸੀ ਉਹ ਮੰਗਵਾ ਲਿਆ ਗਿਆ ਹੈ। ਉਹ ਕਹਿੰਦੇ ਨੇ ਕਿ ਇਹਨਾਂ ਨੂੰ ਤਨਖਾਹ ਦੇਣੀਆਂ ਨੇ, ਇਹਨਾਂ ਨਾਲ ਪੈਨਸ਼ਨਾਂ ਦੇਣੀਆਂ ਨੇ। ਧੰਨਵਾਦ।